ਬੱਚੇ ਬੱਚੀਆਂ ਦੇ ਵਿਆਹ ਕਾਰਜਾਂ ਦੀ ਖੁਸ਼ੀ ਨੂੰ ਮੁੱਖ ਲੈ ਕਰਕੇ ਇਕੱਤਰ ਹੋਏ ਆ ਮਹਾਂਪੁਰਖਾਂ ਦੇ ਉਪਰਾਲੇ ਦਾ ਸਦਕਾ। ਉਥੇ ਕਲਯੁਗ ਸਮੇਂ ਦੀ ਪ੍ਰਧਾਨ ਭਗਤੀ ਕੀਰਤਨ ਭਗਤੀ ਨਾਲ ਜੁੜਨ ਦਾ ਸਾਨੂੰ ਸੁਭਾਗਾ ਸਮਾਂ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕੀਤਾ ਹੈ। ਸੋ ਆਓ ਥੋੜੇ ਸਮੇਂ ਦੀ ਦਾਸਰਿਆਂ ਦੀ ਹਾਜ਼ਰੀ ਹੈ। ਉਪਰੰਤ ਅਤੇ ਸਤਿਕਾਰਯੋਗ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਪੋਲੋ ਮਾਜਰੇ ਵਾਲੇ ਔਰ ਬਾਬਾ ਸੁਖਬੀਰ ਸਿੰਘ ਜੀ ਕੰਧੋਲੇ ਵਾਲੇ ਮਹਾਂਪੁਰਖ ਵੀ ਪ੍ਰਾਰੰਭ ਕਰ ਦੇਣੀ ਹੈ। ਸੋ ਬੇਨਤੀ ਹੈ ਭਾਈ, ਸਾਰੀਆਂ ਸੰਗਤਾਂ ਇਕਾਗਰ ਹੋ ਕੇ ਬਹਿਣ ਦਾ ਯਤਨ ਕਰੋ। ਆਓ ਅਗਲੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਬਣਾਈਏ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਿਵੇਂ ਕਿਰਪਾ ਕਰਦੇ ਆ ਮਹਾਰਾਜ ਜੀ, ਜਦੋਂ ਨਾਨਕ ਦਾਸ ਮੁਖ ਤੇ ਜੋ ਹੋਵੇ ਈਹਾ ਊਹਾ ਸਭ ਹੋਵੇ। ਜਦੋਂ ਨਿਮਾਣੇ ਬਣ ਕੇ ਦਾਸ ਬਣ ਕੇ ਕਰਦੇ ਆ ਮਹਾਰਾਜ। ਸਾਡੀ ਇੱਕ ਮੰਗ ਹੋ ਸਕਦੀ ਹੈ, ਸਾਡੀਆਂ ਦੋ ਹੋਣਗੀਆਂ, ਸਾਡੀਆਂ ਚਾਰ ਮੰਗਾਂ ਹੋਣਗੀਆਂ। ਜਦੋਂ ਪਾਤਸ਼ਾਹ ਜੀ ਦਿਆਲਤਾ ਦੇ ਘਰ ਵਿੱਚ ਆਉਂਦੇ ਨੇ, ਖੁਸ਼ੀਆਂ ਦੇ ਘਰ ਵਿੱਚ ਆਉਂਦੇ ਨੇ, ਗਿਣਤੀ ਲੱਖਾਂ ਤੋਂ ਸ਼ੁਰੂ ਹੁੰਦੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਕਦੋਂ ਜੇ ਸਤਿਗੁਰ ਨਜ਼ਰ ਕਰੇ, ਜਦੋਂ ਮਹਾਰਾਜ ਜੀ ਮਿਹਰ ਦੀ ਨਜ਼ਰ ਕਰਦੇ ਨੇ। ਕਦੋਂ ਕਰਦੇ ਨੇ? ਜਦੋਂ ਭਾਵਨਾ ਵਸ ਹੋ ਕੇ ਹਾਜ਼ਰੀ ਭਰਾਂਗੇ, ਜਦੋਂ ਸ਼ਰਧਾ ਵਸ ਹੋ ਕਰਕੇ ਮਹਾਰਾਜ ਦੇ ਚਰਨਾਂ 'ਚ।
ਇਹ ਜਿਹੜੀਆਂ ਲੋੜਵੰਦ ਧੀਆਂ ਨੂੰ ਸਮਾਨ ਦਿੱਤਾ ਜਾਣਾ, ਇਹ ਉਹ ਸਮਾਨ ਆ, ਅਲਮਾਰੀ ਆ, ਬੈੱਡ ਨੇ,
ਜਨ ਬਣ ਕੇ ਕੀਤੀ
ਕੁਰਸੀਆਂ, ਮੇਜ਼ ਨੇ, ਨਾਲ ਮਸ਼ੀਨ ਆ, ਭਾਂਡੇ ਨੇ, ਕੂਲਰ ਆ। ਇਹ ਸਾਰਾ ਇੱਕ ਲੋੜਵੰਦ ਧੀ ਨੂੰ ਦਿੱਤਾ ਜਾਣਾ ਸਮਾਨ। ਤਕਰੀਬਨ ਵੀ ਮੈਂ ਤੁਹਾਨੂੰ ਦਿਖਾਉਣਾ, ਤਕਰੀਬਨ ਵੀ ਅੱਠ ਸੈੱਟ ਲੱਗੇ ਹੋਏ ਨੇ ਇੱਥੇ, ਅੱਠ ਸੈੱਟ ਲੱਗੇ ਹੋਏ ਨੇ ਬੱਚੀਆਂ ਦੇ ਜਿਹੜੇ। ਗਿਣਤੀ ਕਰਿਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਸੈੱਟ। ਸੰਗਤ ਜੀ, ਇਹ ਕੱਲੀ ਕੱਲੀ ਬੱਚੀ ਨੂੰ ਜਿਹੜਾ ਸਮਾਨ ਦਿੱਤਾ ਜਾਣਾ ਨਾ, ਉਹ ਆ। ਦੇਖੋ, ਸਿਲਾਈ ਮਸ਼ੀਨ ਆ, ਭਾਂਡੇ ਨੇ, ਕਿੰਨੇ ਕਿੰਨੇ ਨੇ। ਕੁਛ ਆਪਣੇ ਬੱਚੇ ਨੇ, ਇਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ ਨਾ।
ਫਾਰਮ ਫਾਰਮ ਨੇ ਜਿਹੜੇ ਕੁੜੀਆਂ ਦੇ ਵਿਆਹ ਹੋਣੇ ਨੇ, ਹਨਾ, ਜਿਹੜੀਆਂ ਕੁੜੀਆਂ ਦੇ ਸਾਡੀਆਂ ਧੀਆਂ ਦੇ ਵਿਆਹਾਂ ਤੇ ਨੇ, ਉਹਨਾਂ ਦੇ ਫਾਰਮ ਨੇ ਇਹ। ਉਹ ਉਹ ਜੋੜੇ ਨੂੰ, ਜਿਹੜੇ ਜੋੜੇ ਦੇ ਫਾਰਮ ਆ ਅੱਠ ਕੁੜੀਆਂ ਦੇ, ਉਹਨਾਂ ਨੂੰ ਸਮਾਨ ਦਿੱਤਾ ਜਾਣਾ। ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਕਿਉਂਕਿ ਇਹ ਇਹ ਉਹ ਫਾਰਮ ਨੇ, ਫਾਰਮ ਕਿਉਂਕਿ ਉਹ ਜੋੜੇ ਦੇ ਹਿਸਾਬ ਨਾਲ ਸਮਾਨ ਦੇਣਾ। ਧੰਨਵਾਦ ਬਾਈ ਜੀ।
ਤੇ ਇਹ ਸਮਾਗਮ ਵਿੱਚ ਪੂਰੀ ਆਈ ਸੰਗਤ ਦਾ, ਇਹਨਾਂ ਦੇ ਇਹਨਾਂ ਦੇ ਕਰਕੇ ਹੀ ਇਹ ਸਮਾਗਮ ਪੂਰ ਹੋਇਆ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਮੈਂ ਇਸ ਸਮਾਗਮ ਵਿੱਚ ਸ਼ਾਮਲ ਹੋਇਆ ਹਾਂ।
ਕੀ ਸਿਖਾਇਆ?
ਲੋਕਾਂ ਤੋਂ ਆਸ ਕੀ ਮੰਗਦੇ ਹੋ?
ਲੋਕਾਂ ਤੋਂ ਵੱਧ ਤੋਂ ਵੱਧ ਸਹਿਯੋਗ ਦੀ ਆਸ ਮੰਗਦੇ ਹਾਂ। ਸੇਵਾ ਹੀ ਸੰਯੋਗ ਹੁੰਦਾ ਹੈ, ਸੇਵਾ ਹੀ ਸਭ ਤੋਂ ਵੱਡਾ ਆਪਣੀ ਜ਼ਿੰਦਗੀ ਦਾ ਕਾਰਜ ਹੁੰਦਾ ਹੈ।
ਹੁੰਦੀਆਂ ਰਹਿੰਦੀਆਂ ਨੇ। ਪਹਿਲੇ
ਧੰਨਵਾਦ ਬਾਈ ਜੀ ਤੁਹਾਡਾ। ਇਸ ਨੇ ਵਿਆਹ ਸਮਾਗਮਾਂ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਇਹਦਾ ਪਿੰਡ ਮਹੇਰਨਾ।
ਪਿਛਲੇ ਦੋ ਹਜ਼ਾਰ ਨੌ ਤੋਂ ਲੈ ਕੇ ਲੰਮੇ ਸਮੇਂ ਤੋਂ ਇਹ ਕਾਰਜ ਲਗਾਤਾਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਿਰੰਤਰ ਚੱਲ ਰਹੇ ਹਨ। ਸਮੇਂ-ਸਮੇਂ ਤੇ ਜਿਵੇਂ ਵੀ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੁੰਦਾਗਾ, ਜਿਵੇਂ ਦਸਤਾਰ ਮੁਕਾਬਲੇ, ਗੁਰਬਾਣੀ ਮੁਕਾਬਲੇ, ਅੰਮ੍ਰਿਤ ਸੰਚਾਰ, ਹੋਰ ਵੀ ਜੋ ਵੀ ਜਿਵੇਂ ਜਿਵੇਂ ਪ੍ਰੋਗਰਾਮ ਲਿਖੇ ਜਾਂਦੇ ਨੇ ਕਲੱਬ ਵੱਲੋਂ ਸਮੇਂ-ਸਮੇਂ ਤੇ ਕੀਤੇ ਜਾਂਦੇ ਹਨ। ਇਹ ਘਰ ਦਾ ਕੌਣ ਆ? ਕਰਾਉਂਦੀ ਸੰਗਤ ਹੈ, ਘਰ ਦੇ ਨਿਮਾਣੇ ਆ ਅਸੀਂ, ਜਿਨ੍ਹਾਂ ਦੀ ਵਾਹਿਗੁਰੂ ਨੇ ਡਿਊਟੀ ਲਾਈ ਆ। ਕਿਉਂਕਿ ਕਾਰਜ ਇਹ ਕੋਈ ਛੋਟਾ ਮੋਟਾ ਨਹੀਂ ਹੁੰਦਾ ਹੈਗਾ। ਇਹ ਸਿਰਫ ਕੀ ਕਰਨ ਵਾਲਾ ਕੌਣ ਹੈ? ਤੁਸੀਂ ਸੰਗਤ ਹੋ, ਜਿਨ੍ਹਾਂ ਨੇ ਸਾਨੂੰ ਹੌਸਲਾ ਦਿੰਦੇ ਹੋ, ਨਾਲ ਹੌਸਲੇ ਦੇ ਨਾਲ ਨਾਲ ਸਹਿਯੋਗ ਵੀ ਦਿੰਦੇ ਹੋ। ਸਾਰੇ ਹੀ ਨਗਰ ਦੇ ਮੇਰੇ ਨਗਰ ਪੰਚਾਇਤ ਇਲਾਕੇ ਦੀਆਂ ਸਾਰੀਆਂ ਸੰਗਤਾਂ, ਬੀਬੀਆਂ ਭੈਣਾਂ, ਜਿਨ੍ਹਾਂ ਨੇ ਹਰ ਇੱਕ ਤਰ੍ਹਾਂ ਦਾ ਸਹਿਯੋਗ ਦਿੱਤਾ, ਭਾਵੇਂ ਬਿਸਤਰਿਆਂ 'ਚ, ਸੂਟਾਂ 'ਚ, ਫਰਨੀਚਰ ਦੇ ਵਿੱਚ ਜੋ ਸਮਾਨ ਦਿੱਤਾ ਜਾਣਾ ਤੁਹਾਡੇ ਸਾਹਮਣੇ ਆ, ਬਿਲਕੁਲ ਪਾਰਦਰਸ਼ੀ ਆ, ਕਿਸੇ ਨੂੰ ਕੋਈ ਐ ਨਹੀਂ ਹੈਗਾ ਵੀ ਪਰਦੇ ਨਾਲ ਕੋਈ ਹੋਰ ਚੀਜ਼ ਦੇਣੀ ਆ। ਸਭ ਕੁਝ ਤੁਹਾਡੀ ਸੰਗਤ ਦੇ ਸਾਹਮਣੇ ਆ, ਤੁਹਾਡੇ ਆਸ਼ੀਰਵਾਦ ਨਾਲ ਆ। ਆਪਣੇ ਪਰਿਵਾਰ ਦਾ, ਆਪਣੇ ਸੱਸ ਸਹੁਰੇ ਦਾ ਸਤਿਕਾਰ ਕਰਿਓ, ਆਪਣੇ ਪਤੀ ਪਰਮੇਸ਼ਰ ਨੂੰ ਇੱਜ਼ਤ ਦਿਓ।
ਰਲ ਮਿਲ ਕੇ ਤੁਸੀਂ ਕਿੱਡਾ ਸਹਿਯੋਗ ਦਿੰਦੇ ਹੋ। ਤੁਹਾਡਾ ਦਸਵੰਧ ਜਿਹੜਾ ਉਹ ਦਸਵੰਧ ਲੱਗਦਾ ਹੈ, ਤੁਸੀਂ ਦਸਵੰਧ ਕੱਢਦੇ ਹੋ। ਜੇ ਢਾਈ ਘੰਟੇ ਦਾ ਸਿਮਰਨ ਸਤਿਗੁਰਾਂ ਨੇ ਲਿਖ ਕੇ ਲਿਆ ਤਾਂ ਦਸਵੰਧ ਵੀ ਮਹਾਰਾਜ ਸਾਹਿਬ ਨੇ ਕਿਹਾ ਵੀ ਦਸਵੰਧ ਵੀ ਜ਼ਰੂਰ ਕੱਢਣਾ। ਇਸ ਕਰਕੇ ਕਹਿੰਦਾ ਧੀਆਂ ਕੋਲੋਂ ਲੁਕ ਲੁਕ ਰੋਇਆ ਧੀਆਂ ਲਈ, ਉੱਚਾ ਕੱਦ ਸੀ ਆਪਣੀ ਜੂਹ ਦੇ ਲੋਕਾਂ ਤੋਂ। ਕਈ ਵਾਰੀ ਕੀ ਹੁੰਦਾ ਹੈ, ਬੰਦਾ ਬਹੁਤ ਉੱਚੇ ਕੱਦ ਦਾ ਹੁੰਦਾ ਪਰ ਹੁੰਦਾ ਗਰੀਬ ਹੈ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹਦੇ ਕੋਲ ਚਾਰ ਪੈਸੇ ਨੇ, ਜਿਹਦੇ ਕੋਲ ਸਭ ਕੁਝ ਹੈ, ਉਹੀ ਉਹਦਾ ਹੀ ਕੱਦ ਉੱਚਾ ਹੋਏਗਾ। ਕਈ ਨਾਮ ਜਪਣ ਵਾਲੀਆਂ ਰੂਹਾਂ।
ਨਾਨਕ ਗੁਰ ਪਾਇਓ ਬੜ ਭਾਗੀ, ਤਿਸ ਜੇ ਬੜ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਹਾਂਪੁਰਖ ਨਾਲ ਹੋ ਕੇ ਇਹ ਪੱਲੇ ਦੀ ਰਸਮ ਹੈ ਜਿਹੜੀ, ਨਾਲ ਲੜਕੀਆਂ ਦੇ ਜਿਹੜੇ ਬੱਚੀਆਂ ਦੇ ਪਿਤਾ ਨੇ ਉਹ ਵੀ ਮਗਰ ਨਾਲ ਹੀ ਆ ਜਾਣ, ਉਹ ਵੀ ਆਸ਼ੀਰਵਾਦ ਦੇਣ ਵਾਸਤੇ ਨਾਲ ਖਲੋਣ। ਤੇ ਮੇਰੇ ਮਹਾਂਪੁਰਖਾਂ ਨੂੰ ਬੇਨਤੀ ਹੈ, ਪਤਵੰਤੇ ਸੱਜਣਾਂ ਨੂੰ, ਕਿ ਉਹ ਪੱਲੇ ਦੀ ਰਸਮ ਜਿਹੜੀ ਹੈ ਅਦਾ
ਆ ਜਾਣੀ।
ਉਸਤਤ ਨਿੰਦਾ ਨਾਨਕ ਜੀ ਮੈਂ ਹਬ ਵਜਾਈ ਛੋੜਿਆ, ਹਬ ਕੀ ਜਿੱਤਿਆ ਕੀ ਹੱਬੇ ਸਾਕ ਕੁੜਾਵੇ ਡਿਠੇ, ਤੋ ਪੱਲੇ ਮੈਂ ਤੈਂਡੇ ਲਾਗੀ। ਹੱਬੇ ਸਾਕ
ਸਰਪੰਚ ਸਾਹਿਬ
ਕੁੜਾਵੇ ਡਿਠੇ, ਤੋ ਪੱਲੇ ਮੈਂ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਤੈਂਡੇ ਲਾਗੀ ਜੀ, ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ। ਆਓ ਜੀ, ਹੁਣ ਚਾਰ ਲਾਵਾਂ ਦਾ ਪਾਠ ਹੋਏਗਾ। ਹਰ ਪਹਿਲੜੀ ਲਾਮ ਪਰ
ਬਾਣੀ ਬ੍ਰਹਮ
ਆਪ
ਜੀਓ
ਕਰਮ ਦ੍ਰਿੜੋ ਹਰ ਨਾਮ ਤੇ ਆਵੋ,
ਨਾਮ ਦ੍ਰਿੜਾਇਆ।
ਕਰ ਗੁਰ ਕਾ ਆਇਆ।
ਕਿਲਬਿਖ ਪਾਪ ਗਵਾਇਆ।
ਸਹਿਜ ਆਨੰਦ ਹੋਆ ਬੜ ਭਾਗੀ ਮਨ, ਹਰ ਹਰ ਮੀਠਾ ਲਾਇਆ। ਜਨ
ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ।
ਸਹਿਜ ਆਨੰਦ ਹੋਆ ਬੜ ਭਾਗੀ ਮਨ, ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ
ਪਹਿਲੀ ਆਰੰਭ ਕਾਜ ਰਚਾਇਆ।
ਹਾਂਜੀ, ਸਹਿਜ ਆਨੰਦ ਹੋਆ ਬੜ ਭਾਗੀ ਮਨ, ਹਰ ਹਰ ਮੀਠਾ
ਹਰ ਹਰ ਮੀਠਾ ਲਾਇਆ।
ਜਨ ਕਹੈ ਨਾਨਕ ਲਾਭ ਪਹਿਲੀ ਆਰੰਭ
ਆਰੰਭ ਕਾਜ ਰਚਾਇਆ।
ਹਰ ਪਹਿਲੜੀ ਮੈਂ ਵਿਆਹ ਹੋਆ ਮੇਰੇ ਬਾਬਲਾ ਸ਼ਬਦ ਪੜ੍ਹਦਾ ਹੈ ਤੇ ਤੁਸੀਂ ਮੇਰੇ ਹੀ ਹਾਰਮੋਨੀਅਮ ਦੇ ਅੱਗੇ ਜੇ ਉਹ ਕੁਛ ਰੱਖਣਾ, ਵਿੱਚੇ ਉਹ ਕੀਰਤਨੀ ਭੇਟਾ ਹੋ ਜੂਗੀ, ਵਿੱਚੇ ਸਾਰੇ ਹੋ ਜਾਣਗੇ, ਆਪਾਂ ਸਾਰੇ ਕਲੱਬ ਨੂੰ ਇਹਨਾਂ ਗੁਰਮੁਖਾਂ ਨੂੰ ਆਪਾਂ ਦੇ ਜਾਣੇ ਆ। ਆਓ ਬੜੇ ਪਿਆਰ ਦੇ ਨਾਲ ਸਾਰੇ ਰਲ ਮਿਲ ਕੇ ਉੱਠ ਕੇ ਤੁਸੀਂ ਬੜੇ ਪਿਆਰ, ਬੀਬੀਆਂ ਵਾਲੇ ਪਾਸੇ ਤੋਂ ਬੀਬੀਆਂ ਨੇ ਬੜੇ ਪਿਆਰ ਨਾਲ ਆਉਣਾ ਤੇ ਭਾਈਆਂ ਵਾਲੇ ਪਾਸੇ ਤੋਂ ਭਾਈਆਂ ਨੇ। ਆਹ ਦੇਖੋ ਮੇਰੇ ਵੀਰ ਜੀ ਨੇ ਆਰੰਭਤਾ ਕਰ ਵੀ ਦਿੱਤੀ ਹੈ। ਆਓ ਬੜੇ ਪਿਆਰ ਨਾਲ ਸਾਰੇ। ਵਿਆਹ ਹੋਆ ਜੀ ਮੇਰੇ ਬਾਬਲਾ, ਵਿਆਹ ਹੋਆ ਜੀ ਮੇਰੇ ਬਾਬਲਾ,
ਵਿਆਹ ਹੋਆ ਜੀ ਮੇਰੇ ਬਾਬਲਾ,
ਵਿਆਹ ਹੋਆ ਜੀ
ਮੇਰੇ ਬਾਬਲਾ, ਵਿਆਹ ਹੋਆ ਜੀ ਮੇਰੇ ਬਾਬਲਾ, ਵਿਆਹ ਹੋਆ ਜੀ ਮੇਰੇ ਬਾਬਲਾ।
ਬੀਬੀਆਂ ਹੌਲੀ ਹੌਲੀ ਕਾਹਤੇ ਉੱਠਦੀਆਂ ਭਾਈ? ਦੇਖ ਲਓ ਮੁੰਡੇ ਦਾ ਛੱਜ ਤੁਸੀਂ ਤੋੜਿਆ ਹੋਣਾ ਕੋਠੇ ਤੇ ਚੜ੍ਹ ਕੇ ਜਦੋਂ ਨੱਚੇ ਭੰਗੜਾ ਪਾਇਆ ਹੋਣਾ। ਬੀਬੀਆਂ ਤੋਂ ਬਿਨਾਂ ਇਹ ਜਦੋਂ ਨਾ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਮਹਾਰਾਜ ਸਾਹਿਬ ਨੇ ਗੁਰੂ ਰਾਮਦਾਸ ਮਹਾਰਾਜ ਨੇ ਆਰੰਭ ਕੀਤੀ ਸੀ, ਇੱਕ ਇੱਕ ਰੁਪਈਆ ਸੰਗਤ ਤੋਂ ਪਵਾਇਆ ਸੀ, ਬੀਬੀਆਂ ਭੈਣਾਂ ਦੇ ਕੋਲੋਂ ਵੀ, ਭਾਈਆਂ ਕੋਲੋਂ ਵੀ, ਸਾਰੇ। ਇਸ ਕਰਕੇ ਆਓ ਸਾਰੇ ਬੀਬੀਆਂ ਭੈਣਾਂ ਚੋਂ ਵੀ। ਗੁਰਮੁਖ ਹਰ ਪਾਇਆ ਜੀ ਮੇਰੇ ਬਾਬਲਾ, ਵਿਆਹ ਹੋਆ ਜੀ ਮੇਰੇ ਬਾਬਲਾ।
ਗੁਰਮੁਖੇ ਹਰ ਪਾਇਆ ਜੀ ਮੇਰੇ ਬਾਬਲਾ, ਵਿਆਹ ਹੋਆ ਜੀ ਮੇਰੇ ਬਾਬਲਾ। ਗੁਰਮੁਖੇ ਹਰ ਪਾਇਆ ਜੀ ਮੇਰੇ ਬਾਬਲਾ, ਵਿਆਹ ਹੋਆ ਜੀ ਮੇਰੇ ਬਾਬਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਪੜ੍ਹੀ ਸੁਣੀ ਬਾਣੀ ਦਾ ਪ੍ਰਭਾਵ ਸਾਡੇ ਕਲਯੁਗੀ ਜੀਵਾਂ ਦੇ ਹਿਰਦਿਆਂ ਦੇ ਵਿੱਚ ਵਸਾਉਣਾ ਕਿਰਪਾ ਕਰਿਓ ਜੀ। ਸੰਗਤਾਂ ਨੂੰ ਇਲਾਹੀ ਦਰਗਾਹੀ ਹੁਕਮਨਾਮੇ ਸਾਹਿਬ ਬਖਸ਼ ਕੇ ਨਿਹਾਲ ਕਰੋ। ਸਰਬੱਤ ਕਾਜ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਜ ਰਾਸ ਕਰਨੇ ਸੀ ਪਿਆਰੇ ਮੇਲ, ਜਿੰਨਾ ਬਣਿਆ ਤੇਰਾ ਨਾਮ ਚਿਤੇ ਆਵੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਇਹ ਸਮਾਗਮ ਕਰਨ ਦਾ ਇਹ ਮਤਲਬ ਵੀ ਆ ਕਿ ਇਹ ਜਿਹੜੀ ਮਹਾਨ ਧਰਤੀ ਆ, ਪੈਂਤੀ ਹਜ਼ਾਰ ਸਿੰਘ ਸ਼ਹੀਦਾਂ ਦੀ ਧਰਤੀ ਆ। ਸਾਰੇ ਆ ਜਿਹੜੇ ਨਵੇਂ ਵਿਆਹੇ ਨੇ ਵੀਰਾਂ ਨੂੰ ਬੇਨਤੀ ਕਰਦਾ, ਨਸ਼ੇ ਪੱਤੇ ਤੋਂ ਰਹਿਤ ਰਹੋ, ਅੰਮ੍ਰਿਤਧਾਰੀ ਹੋਵੋ, ਮਨ ਬਣਾ ਕੇ ਗੁਰੂ ਵਾਲੇ ਬਣ ਜਾਓ ਭਾਈ, ਕਿਉਂਕਿ ਗੁਰੂ ਦੀ ਵਡਿਆਈ ਬਹੁਤ ਕਰਮਾਂ ਵਾਲਿਆਂ ਨੂੰ ਮਿਲਦੀ ਆ। ਸਾਰਿਆਂ ਨੂੰ ਵਧਾਈਆਂ ਨੇ ਭਾਈ। ਅੰਦਰ ਆਉਣਾ ਕੋਈ ਵੀ ਲਾਂਭਾ ਨਹੀਂ ਹੋਣਾ ਚਾਹੀਦਾ ਕਿ ਕੁੜੀ ਆਪਣੇ ਸੱਸ ਸਹੁਰੇ ਨਾਲ ਲੜਦੀ ਆ, ਆਪਣੇ ਘਰ ਵਾਲੇ ਨਾਲ ਲੜਦੀ ਆ, ਆਪਣੇ ਪਰਿਵਾਰ ਨਾਲ ਲੜਦੀ ਆ। ਸਾਡੇ ਕੋਲ ਕਈ ਵਾਰ ਇਦਾਂ ਦੇ ਕੇਸ ਆ ਜਾਂਦੇ, ਸਾਨੂੰ ਜਾਣਾ ਵੀ ਪੈਂਦਾ। ਇਹ ਮੇਰੀਆਂ ਭੈਣਾਂ ਨੂੰ ਬੇਨਤੀ ਆ, ਵੀਰਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਇਹ ਵੀ ਨਾ ਹੋਵੋ ਵੀ ਵਿਆਹ ਹੋ ਗਿਆ ਆਪਾਂ ਕੰਮ ਹੀ ਨਾ ਕਰੀਏ। ਇਹ ਵੀ ਜ਼ਰੂਰੀ ਆ, ਤੁਹਾਡਾ ਪਰਿਵਾਰ ਆ, ਤੁਸੀਂ ਆਪਸ ਵਿੱਚ ਰਲ ਕੇ ਰਹਿਣਾ ਹੈਗਾ। ਕਿਉਂਕਿ ਭੈਣੋ ਸਾਨੂੰ ਇਹੋ ਜਿਹਾ ਕੋਈ ਤੁਹਾਡਾ ਲਾਂਭਾ ਨਹੀਂ ਆਉਣਾ ਚਾਹੀਦਾ। ਅੱਗੇ ਕਈ ਵਾਰ ਆਉਂਦੇ ਆ, ਚਲੋ ਸੈੱਟ ਸਫਾਈਆਂ ਕਰ ਆਏ ਉਹਨੇ ਜਾ ਆਏ ਉਹਨੇ ਆ, ਪਰ ਬੇਨਤੀ ਹੱਥ ਜੋੜ ਕੇ ਸਾਰੇ ਚੱਲ, ਸੱਸ ਸਹੁਰੇ ਹੀ ਤੁਹਾਡੇ ਮਾਤਾ ਪਿਤਾ ਨੇ, ਉਹਨਾਂ ਦਾ ਸਤਿਕਾਰ ਕਰਨਾ। ਤੇ ਬੱਚਿਆਂ ਨੂੰ ਸਰੋਪੇ ਪਾਉਣੇ ਨੇ, ਉਸ ਤੋਂ ਬਾਅਦ ਯਾਦਗਾਰੀ ਫੋਟੋ ਹੋਊਗੀ। ਦੇਗ ਦੇਗ ਵਰਤਣ ਤੋਂ ਬਾਅਦ ਜਦੋਂ ਮਹਾਰਾਜ ਦਾ ਸਰੂਪ ਆਪਣੇ ਨਿਸਤਾਂ ਤਣਾ ਚਲੋ ਬੇਨਤੀ ਆ ਵੀ ਸਾਰੀ ਸੰਗਤ ਨੇ ਇਸੇ ਤਰ੍ਹਾਂ ਪ੍ਰੇਮ ਨਾਲ ਬੈਠੇ ਰਹਿਣਾ ਹੈਗਾ।
ਜੋ ਪਹਿਲਾਂ ਆਪਣੇ ਵੱਲੋਂ ਵਿਚਾਰ ਪ੍ਰਗਟ ਕੀਤੇ ਨੇ, ਉਮੀਦ ਕਰਦੇ ਹਾਂ ਜੀ ਉਹਨਾਂ ਵਿਚਾਰਾਂ ਤੇ ਚੰਗੀ ਤਰ੍ਹਾਂ ਅਮਲ ਹੋਵੇਗਾ। ਤੇ ਰਹੀ ਗੱਲ ਦੋ ਮਿੰਟ ਦੇ ਵਿੱਚ ਕੁਝ ਬੋਲਣ ਦੀ, ਤਾਂ ਪਿਛਲੀ ਵਾਰ ਵੀ ਇੱਕ ਕਿ ਜਿਸ ਤਰੀਕੇ ਨਾਲ ਅੱਜ ਕੱਲ੍ਹ ਆਪਾਂ ਸੁਣਦੇ ਹਾਂ ਖਬਰਾਂ ਦੇ ਵਿੱਚ, ਨਿਊਜ਼ ਦੇ ਵਿੱਚ ਕਿ ਬਹੁਤ ਸਾਰਾ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਮੁਹਿੰਮ ਚੱਲ ਰਹੀਆਂ ਨੇ, ਸਰਕਾਰ ਵੀ ਬਹੁਤ ਯੋਗਦਾਨ ਪਾ ਰਹੀ ਹੈ। ਤਾਂ ਇਹੋ ਜਿਹੀ ਪਵਿੱਤਰ ਜਗ੍ਹਾ ਤੋਂ ਤਾਂ ਜੋ ਇੱਕ ਇੱਕ ਬੰਦਾ ਵੀ ਰਲ ਕੇ ਅਗਰ ਕਿਸੇ ਦੋ ਬੰਦਿਆਂ ਨੂੰ ਜਾਂ ਤਿੰਨ ਬੰਦਿਆਂ ਨੂੰ, ਖਾਸ ਕਰਕੇ ਆਪਣੇ ਦੋਸਤ ਮਿੱਤਰਾਂ ਨੂੰ ਇਸ ਨਸ਼ੇ ਤੇ ਇਹੀ ਇਥੋਂ ਪੰਡਾਲ ਤੋਂ ਅਸੀਂ ਬੇਨਤੀ ਕਰਾਂਗੇ ਕਿ ਜੋ ਵੀ ਸਾਧ ਸੰਗਤ ਦੇ ਕੰਨਾਂ 'ਚ ਬਾਣੀ ਪੈ ਰਹੀ ਆ, ਪੂਰਾ ਅਸਵਸਤ ਕੀਤਾ ਤੇ ਐਸਐਸਪੀ ਸਾਹਿਬ ਦੇ ਨਾਲ ਡੀਐਸਪੀ ਜੀ।
ਸਤਿ ਵਾਹਿਗੁਰੂ। ਮਹਾਪੁਰਖ ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲੇ ਤੇ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲੇ ਦੀ ਸਰਪ੍ਰਸਤੀ ਹੇਠ ਵੱਡਾ ਘੱਲੂਘਾਰਾ ਕਲੱਬ ਵੱਲੋਂ ਇਲਾਕੇ ਦੀਆਂ ਸੰਗਤਾਂ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵਧੀਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਨੇਪਰੇ ਚੜ੍ਹਿਆ ਗਾ। ਸਾਰੀ ਸੰਗਤ ਨੂੰ ਧੰਨਵਾਦ ਕਰਦੇ ਆ ਐਨ ਆਰ I ਵੀਰਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ ਆ।
ਕੀ ਅੱਜ ਇੱਥੇ ਤੁਹਾਡੀ ਮੈਰਿਜ ਹੋਈ ਆ, ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ?
ਮਿਹਰ ਨਾ ਕਰੋ।
ਕੋਈ ਘਾਟ ਤਾਂ ਨਹੀਂ ਮਹਿਸੂਸ ਹੋਈ ਕੋਈ ਖਾਣੇ ਪੀਣੇ 'ਚ ਜਾਂ ਕੋਈ ਹੋਰ?
ਧੰਨਵਾਦ ਆ ਵੀਰ ਦਾ।
ਇਦਾਂ ਦੇ ਕੰਮ ਹੋਣੇ ਚਾਹੀਦੇ ਨੇ, ਹੋਣਾ ਹੋਣਾ ਚਾਹੀਦਾ ਇਹੋ ਜਿਹਾ ਕੰਮ, ਕਿਉਂਕਿ ਲੋੜਵੰਦਾਂ ਦੇ ਲੋੜ ਲੋੜਵੰਦਾਂ ਦੇ ਹਨਾ।
ਵਿੰਦਰ ਸਿੰਘ ਫੌਜੀ ਤੇ
ਤੁਸੀਂ
ਅਮਰਜੀਤ ਸਿੰਘ ਪਟਵਾਰੀ ਸਾਹਿਬ, ਖੁਸ਼ਦੀਪ ਸਿੰਘ ਬਿਜਲੀ ਬੋਰਡ ਰੋਹਿੜਾ, ਸੀਨੀਅਰ ਸੈਕੰਡਰੀ ਸਕੂਲ Akbarpura, Islamia high school.
ਮੁੰਡਾ ਹਾਂ, ਮੁੰਡਾ ਵਿਆਹੁਣਾ ਇਹਦੀ, ਕੁੜੀ ਵਿਆਹੁਣਾ ਇਹਦੀ? ਅੱਛਾ, ਕੁੜੀ ਵੱਲੋਂ ਆਏ ਹੋ। ਚਲੋ ਧੰਨਵਾਦ ਮਾਤਾ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆ ਕਿਸੇ ਵੀਰ ਦੀ ਮੋਟਰਸਾਈਕਲ ਦੀ ਚਾਬੀ ਆ ਭਾਈ, ਥੱਲੇ ਵਾਲੇ ਵਾਲੇ ਆ ਜਾਓ, ਇੱਧਰੋਂ ਦੇਖੀ ਜਾਓ, ਖੜੇ ਆ ਜਾਓ ਕਰ ਫਟਾਫਟ। ਸਾਰੇ ਸੇਵਾਦਾਰਾਂ ਦਾ ਪ੍ਰਧਾਨ।